ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਇੱਕ ਵੀਡੀਓ ਬਣਾਉਣ ਲੱਗਿਆ ਦੋਸਤੋ, ਕਿਉਂਕਿ ਮੇਰੀ ਮਾਤਾ ਨੂੰ ਗਠੀਆ ਸੀ ਚੌਦਾਂ ਪੰਦਰਾਂ ਸਾਲਾਂ ਤੋਂ, ਬੜੀ ਤਕਲੀਫ ਵਿੱਚ ਰਹਿੰਦੇ ਸੀਗੇ, ਬਹੁਤ ਦਵਾਈਆਂ ਦਵਾਈਆਂ ਚੌਦਾਂ ਪੰਦਰਾਂ ਸਾਲ ਤੋਂ ਬੜੀ ਦਿੱਕਤ ਮਹਿਸੂਸ ਕਰਦੇ ਸੀ। ਗਠੀਆ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਬਾਥਰੂਮ ਤੱਕ ਜਾਣਾ ਵੀ ਔਖਾ ਹੋ ਗਿਆ ਸੀ। ਅਸੀਂ ਉਹਨੂੰ ਚੱਕ ਚੱਕ ਕੇ ਕਿਤੇ ਲੈ ਕੇ ਜਾਂਦੇ ਸੀ, ਕਦੇ ਕਿਤੇ ਲੈ ਕੇ ਜਾਂਦੇ ਸੀ। ਫਿਰ ਸਾਨੂੰ ਇੱਕ ਇਹੋ ਜਿਹੇ ਹਸਪਤਾਲ ਦਾ ਪਤਾ ਲੱਗਿਆ ਜਿੱਥੇ ਗਠੀਏ ਦੇ ਮਰੀਜ਼ਾਂ ਦਾ ਇਲਾਜ ਕਹਿੰਦੇ ਬਹੁਤ ਵਧੀਆ ਹੁੰਦਾ। ਆਹ ਹਸਪਤਾਲ ਆ, ਇੱਥੇ ਮਰੀਜ਼ਾਂ ਦਾ ਇਕੱਠ ਦੇਖ ਕੇ ਲੱਗਦਾ ਵੀ ਵਾਕਿਆ ਹੀ ਇੱਥੇ ਰੱਬੀ ਰੂਪ ਡਾਕਟਰ ਰਹਿੰਦੇ ਨੇ। ਇਹ ਦੱਸਦਾ ਕਿ ਵਾਕਈ ਇੱਥੇ ਡਾਕਟਰ ਬਹੁਤ ਵਧੀਆ ਨੇ। ਅਤੇ ਜਦੋਂ ਅਸੀਂ ਪਹਿਲੀ ਵਾਰੀ ਆਏ ਸੀਗੇ, ਉਦੋਂ ਲੱਗਦਾ ਸੀਗਾ ਕਿ ਸ਼ਾਇਦ ਦਵਾਈ ਲੱਗੇ ਨਾ ਲੱਗੇ, ਪਰ ਪਹਿਲੀ ਵਾਰੀ ਦੇ ਵਿੱਚ ਹੀ ਦਵਾਈ ਲੱਗ ਗਈ। ਤਿੰਨ ਵਾਰੀ ਦਵਾਈ ਲੈ ਲਈ, ਬਹੁਤ ਜ਼ਿਆਦਾ ਠੀਕ ਨੇ ਹੁਣ ਮਾਤਾ, ਆਪ ਤੁਰਦੇ ਫਿਰਦੇ ਨੇ। ਅਤੇ ਅੱਜ ਮੈਂ ਇਹ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਲੱਗਿਆ। ਇਹ ਹੈਗਾ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ, ਬਹੁਤ ਵਧੀਆ ਡਾਕਟਰ ਨੇ। ਅਤੇ ਮੈਂ ਤਾਂ ਅਰਦਾਸਾਂ ਕਰਦਾ ਕਿ ਪਰਮਾਤਮਾ ਡਾਕਟਰਾਂ ਨੂੰ ਲੰਬੀ ਉਮਰ ਦੇਵੇ, ਪਰਮਾਤਮਾ ਚੜ੍ਹਦੀ ਕਲਾ ਰੱਖੇ ਇਸ ਹਸਪਤਾਲ ਦੀ। ਅਤੇ ਜੇ ਤੁਸੀਂ ਇਹ ਵੀਡੀਓ ਦੇਖ ਕੇ ਸ਼ੇਅਰ ਕਰ ਦੋਗੇ ਅੱਗੇ, ਤਾਂ ਹੋ ਸਕਦਾ ਕਿਸੇ ਮਰੀਜ਼ ਦਾ ਭਲਾ ਹੋ ਜਾਵੇ। ਬਹੁਤ ਬਹੁਤ ਧੰਨਵਾਦ।